ਸਾਡੇ ਹਿੰਦੂ ਲੀਡਰ ਸੰਦੀਪ ਤੋਰਾ ਠਾਪਰ ਜੀ ਦੇ ਉੱਤੇ ਜਿਹੜਾ ਕੁਝ ਲੋਕਾਂ ਨੇ ਹਮਲਾ ਕੀਤਾ ਪਹਿਲਾਂ ᱛੇ ਉਹ ਨਿੰਦਣਯੋਗ ਹੈ ਦੂਸਰਾ ਪੰਜਾਬ ਦੇ ਵਿੱਚ ਦੁਬਾਰਾ ਪੰਜਾਬ ਦੇ ਵਿੱਚ ਦੁਬਾਰਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸੁਦੀਰ ਸੂਰੀ ਦਾ ਕਤਲ ਕੀਤਾ ਗਿਆ ਉਹਦੇ ਜਿਹੜੇ ਸੁਦੀਰ ਸੂਰੀ ਨੂੰ ਮਾਰਨ ਵਾਲਾ ਕਾਤਲ ਉਹਦੇ ਪੋਸਟਰ ਅੰਮ੍ਰਿਤਸਰ ਚ ਲਾਏ ਜਾ ਰਹੇ ਨੇ ਥੋੜੇ ਦਿਨ ਬਾਅਦ ਦੇਖਿਓ ਇਹੋ ਸੰਦੀਪ ਗੋਰੇ ਨੂੰ ਜਿਨ੍ਹਾਂ ਨੇ ਉਹਨਾਂ ਦੇ ਖਾਤ ਲੈ ਲਿਆ ਹਮਲਾ ਕੀਤਾ ਉਹਦੇ ਪੋਸਟਰ ਲਾਏ ਜਾਣਗੇ 3T ਦੇ ਫੋਟੋਆਂ ਲਾਈਆਂ ਸਾਡਾ ਪੰਜਾਬ ਹੈ ਜਿਹਨੇ ਪੰਜਾਬ ਦੀ ਅਜਰਾਨੀ ਤਿੱਕੀ ਕਰੀ ਹੈ ਰਣਨੀਤੀ ਇਹ ਕੀਤੀ ਹੈ ਕਿ ਪੰਜਾਬ ਦੇ ਵਿੱਚ ਹਿੰਦੂਆਂ ਨਾਲ ਜਿਹੜਾ ਤੱਕਾ ਹੋ ਰਿਹਾ ਜਿਹੜਾ ਸ਼ਿਵ ਸੈਨਾ ਅੱਗੋਂ ਤੇ ਹਮਲੇ ਹੋ ਰਹੇ ਨੇ ਇੱਕ ਹਿੰਦੂ ਗੋਰਡ ਬਣਾਇਆ ਜਾਏ ਦੂਸਰਾ ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਹੈ कि ਜਲਤੋ ਜਲਤ ਅਸੀਂ ਕਿਸੇ ਸਿਕਿਉਰਟੀ ਨਹੀਂ ਕਿਸੇ ਦੀ ਮੰਗਦੇ ਜਿਹੜੇ ਲੀਡਰ ਨਿਸ਼ਾਨੇ ਤੇ ਨੇ ਜਿਹੜੇ ਲੀਡਰਾਂ ਨੂੰ ਪਤਾ ਹੈ ਕਿ ਇਹ ਲੋਕ ਨਿਸ਼ਾਨੇ ਤੇ ਨੇ ਉਹਨਾਂ ਦੀ ਸੁਰੱਖਿਆ ਦਿੱਤੀ ਜਾਏ ਨਾ ਕਿ ਕਿਸੇ ਨਸ਼ਾ ਵੇਚਣ ਵਾਲੇ ਕਿਸੇ ਸੰਗਠਨ ਨੂੰ ਸਿਕਿਉਰਟੀ ਦਿੱਤੀ ਜਾਏ ਨਾ ਕੋਈ ਜੇ ਕੋਈ ਮਾਰਾ ਕੰਮ ਕਰਦਾ ਦੇਖੋ ਜੇ ਮੈਂ ਕੋਈ ਤੁਹਾਡੇ ਪ੍ਰਤੀ ਤੁਹਾਡੇ ਇਥੋਂ ਮੀਡੀਆ ਰਾਈ ਕੋਈ ਬਿਆਨ ਗਲਤ ਦਿੱਤਾ ਮੇਰੀ ਕਾਰਮੇਲ ਤੇ ਕਾਰਵਾਈ ਕਰਾ ਸਕਦੇ ਆ ਤੁਹਾਨੂੰ ਇਹ ਕਿੰਨੇ ਅਧਿਕਾਰ ਦਿੱਤਾ ਹੈ ਕਿ ਤੁਸੀਂ ਉਹਨਾਂ ਨੂੰ ਗੋਲੀਆਂ ਮਾਰੋ ਤੁਸੀਂ ਉਹਨਾਂ ਨੂੰ ਵੱਢੋ ਇਹ ਤਾਲਿਬਾਨ ਹੈ ਇਹ ਪੰਜਾਬ ਹੈ ਗੁਰੂਆਂ ਪੀਰਾਂ ਦੀ ਧਰਤੀ ਹੈ ਜਦੋਂ ਵੀ ਗੱਲ ਆਦੀ ਮੈਨੂੰ ਇੱਕ ਗੱਲ ਦਾ ਰੋਸ ਹੈ ਅਸੀਂ ਰੋਲਾ ਪਾਉਂਨੇ ਹਿੰਦੂ ਸਿੱਖ ਅਸੀਂ ਭਾਈ ਪਾਈਆਂ ਪਰ ਕਿਸੇ ਸਿੱਖ ਜੱਥੇਬੰਦੀ ਨੇ ਉਸ ਗੋਰੇ ਥਾਪਰ ਵਾਲੀ ਨਿੰਦਾ ਨਹੀਂ ਕੀਤੀ ਕਿ ਜਿਹੜਾ ਹਮਲਾ ਕੀਤਾ ਹੈ ਗਲਤ ਕੀਤਾ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਲਗਾਤਾਰ ਇਹ ਗੱਲਾਂ ਕਰਦੇ ਨੇ ਕਾਰਜ ਨੇ ਕਾਰਵਾਈ ਕੀਤੀ ਉਹ ਸੰਤੁਸ਼ਟ ਹੋ ਜਾਓ ਕੋਈ ਕਾਰਵਾਈ ਦੋ ਬੰਦੇ ਫੜੇ ਆ ਉਹਦੇ ਵਿੱਚ ਸਾਨੂੰ ਪਤਾ ਲੱਗਾ ਗੱਲ ਆ ਰਹੀ ਹੈ ਕਿ ਉਹ ਨਸ਼ੇੜੀ ਆ ਜੀ ਉਹ ਨਸ਼ੇੜੀ ਆ ਉਹ ਨਸ਼ੇੜੀ ਐ ਤੂੰ ਆਪਣੇ ਘਰਦਿਆਂ ਨੂੰ ਕਿਉਂ ਨਹੀਂ ਪਏ ਕਿਸੇ ਹੋਰ ਨੂੰ ਨਹੀਂ ਪਏ ਉਹਨਾਂ ਨੂੰ ਗੋਰਾ ਥਾਪਰ ਕਿਉਂ ਲੱਗਾ ਨਸ਼ੇੜੀਏ ਜਿਹੜਾ ਜੋ ਮੱਝੀ ਤੁਹਾਡੇ ਦੇ ਹਿਸਾਬ ਨਾਲ ਤਾਂ ਮਿਲਿਆ ਕਿ ਨਹੀਂ ਮਿਲਿਆ ਨਹੀਂ ਨਹੀਂ ਮੈਨੂੰ ਤਾਂ ਵੀ ਇਨਸਾਫ ਮੇਰੇ ਵਾਲੇ ਬੰਦੇ ਫੜ ਲਏ ਸੀ ਪੁਲਿਸ ਨੇ ਮੇਰੇ ਵਾਲੇ ਬੰਦੇ 10 ਫੜ ਲਏ ਇੱਕ ਪਾਕਿਸਤਾਨ 'ਚ ਬੈਠਾ ਸੀ ਬਾਕੀ ਗੱਲ ਇਹ ਐ ਲਾਸਟ ਵਿੱਚ ਮੈਂ ਇੱਕ ਗੱਲ ਕਵਾਂਗਾ ਕਿ ਜੋ ਪੰਜਾਬ ਦੇ ਵਿੱਚ ਹਿੰਦੂ ਸ਼ਿਵ ਸੈਨਾ ਹਿੰਦੂਆਂ ਪ੍ਰਤੀ ਕੀਤਾ ਜਾ ਰਿਹਾ ਬਹੁਤ ਗਲਤ ਹੈ ਨਿੰਦਣਯੋਗ ਹੈ ਮੈਂ ਡੀਜੀਪੀ ਸਾਹਿਬ ਕੋਈ ਮੰਗ ਕਰਾਂਗਾ ਡੀਜੀਪੀ ਸਾਹਿਬ ਕਿੰਨੀ ਕੁ ਦਿਨ ਚੁੱਪ ਰਹੋਗੇ ਕਿੰਨੀ ਦਿਨ ਮੁੱਖ ਮੰਤਰੀ ਸਾਹਿਬ ਚੁੱਪ ਰਹਿਣਗੇ ਕਿੰਨੀ ਦਿਨ ਇਹਨਾਂ ਦੇ ਮੰਤਰੀ ਚੁੱਪ ਰਹਿਣਗੇ ਇਹ 10 ਦਿਨ ਤੱਕ ਇਥੇ ਕਿਸੇ ਹੋਰ ਕਿਸੇ ਸੰਗਠਨ ਤੇ ਜਾਂ ਕਿਸੇ ਹੋਰ ਕੌਮ ਦੇ ਲੀਡਰ ਤੇ ਹਮਲਾ ਹੋਇਆ ਹੁੰਦਾ ਉਥੇ ਮੁੱਖ ਮੰਤਰੀ ਵੀ ਪਹੁੰਚਦਾ ਉਥੇ ਮੰਤਰੀ ਵੀ ਪਹੁੰਚਦੇ ਗੋਰਾ ਥਾਪੜ ਦਾ ਹਾਲ ਤੁਸਨ ਦੀ ਕੋਈ ਕਾਰਵਾਈ ਤੋਂ ਸੰਤੁਸ਼ਟ ਨਹੀਂ ਜੀ ਬਿਲਕੁਲ ਨਹੀਂ ਸੰਤੁਸ਼ਟ ਪੁਲਿਸ ਪੁਲਿਸ ਖੁਦ ਆਸਾ ਕਰੇ ਕਿਹੜੇ ਕਿਹੜੇ ਸਾਰੇ ਉਸਾਨੇ ਯਾਰ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ মিডিਆ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਤੁਸੀਂ ਹਰ ਵਾਰੀ ਸਾਡੀ ਹਿੰਦੂ ਸੋਅ ਆਜ ਦੀ ਆਵਾਜ਼ ਬਣ ਕੇ ਲੋਕਾਂ ਤੱਕ ਪ੍ਰਸ਼ਾਸਨ ਤੱਕ ਸਾਡੀ ਆਵਾਜ਼ ਸਾਡੇ ਸਾਡੀ ਆਵਾਜ਼ ਨੂੰ ਜਾਣਦੇ ਹੋ ਤੁਹਾਡੇ ਯਾਰ ਤੇ ਬਹੁਤ ਬਹੁਤ ਤਾਕਤ ਹੈ ਮੈਂ ਮਾਫੀ ਵੀ ਮੰਗਦਾ ਵੀ ਸਾਡੇ ਟਾਈਮ ਜਿਹੜਾ ਮੀਟਿੰਗ ਦਾ ਥੋੜਾ ਵੱਧ ਗਿਆ ਉਹਦੇ ਕਰਕੇ ਤੁਹਾਨੂੰ ਥੋੜੀ ਜੀ ਪਰੇਸ਼ਾਨੀ ਦਾ ਸਾਹਮਣਾ ਝੇਲਣਾ ਪਿਆ ਅੱਜ ਜਿਹੜੀ ਮੀਟਿੰਗ ਸੀ ਤੁਹਾਨੂੰ ਪਤਾ ਬੀਤੇ ਦਿਨੀ ਸਾਡੇ ਵੱਡੇ ਬਰਾਸ ਸਪੀਰਾ ਥਾਪੜ ਦੇ ਉੱਤੇ ਇੱਕ ਕਾਤਲਾਨਾ ਹਮਲਾ ਜਿਹੜਾ ਵੱਖਵਾਦੀ ਤਾਕਤਾਂ ਅਤਿਵਾਦੀ ਤਾਕਤਾਂ ਵੱਲੋਂ ਕੀਤਾ ਗਿਆ ਸੀ ਉਹਦੇ ਸੰਬੰਧ ਦੇ ਵਿੱਚ Hindu ਸ਼ਕਤੀ ਨੂੰ ਪੂਰੇ ਪੰਜਾਬ ਤੋਂ ਜਿਹੜੇ Hindu ਸੰਗਠਨ ਨੇ ਵਕ ਵਕ ਜਿਹੜੇ Hindu ਸ਼ਕਤੀ ਲਈ ਕੰਮ ਕਰਦੇ ਨੇ ਸਨਾਤਨ ਧਰਮ ਲਈ ਕੰਮ ਕਰਦੇ ਨੇ ਅਸੀਂ ਅੱਜ ਉਹਨਾਂ ਨੂੰ ਇੱਕ ਸੱਦਾ ਦਿੱਤਾ ਸੀ ਮੀਟਿੰਗ ਦਾ ਇੱਥੇ ਬੁਲਾਇਆ ਸੀ ਲੁਧਿਆਣੇ ਦੀ ਧਰਤੀ ਤੇ ਵੀ ਅਸੀਂ ਇਕੱਠੇ ਹੋ ਕੇ ਜਿਹੜੀ ਪੰਜਾਬ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਚ ਕਿ ਜਿਹੜੀ ਹਿੰਦੂਆਂ ਦੇ ਵਿਰੋਧੀ ਲਹਿਰ ਚਾਹੇ ਕੋਈ ਵੀ ਲਾ ਲੋ ਮੈਂ ਇਹ ਨਹੀਂ ਗੱਲ ਕਹਿੰਦਾ ਚਾਹੇ ਇੱਕ ਗੱਲ ਕਰਦੇ ਆ ਉਹ ਵੀ ਹਿੰਦੂਆਂ ਨੂੰ ਆਪਣਾ ਵਿਰੋਧੀ ਕਹਿੰਦੇ ਆ ਜੇ ਮੁਸਲਮਾਨਾਂ ਦੀ ਗੱਲ ਕਰੀਏ ਉਹ ਵੀ ਸਾਡੇ ਵਿਰੋਧ ਦੇ ਪਾਉਂਦੇ ਐ ਈਸਾਈਆਂ ਦੀ ਗੱਲ ਕਰੀ ਉਹ ਵੀ ਸਾਡੇ ਵਿਰੋਧ ਦੇ ਪਾਉਂਦੇ ਆ ਸੋ ਸਾਡੀ ਲੜਾਈ ਜਿਹੜੀ ਸਾਨੂੰ ਅਸੀਂ ਲੱਗਦੀ ਸਨਾਤਨ ਧਰਮ ਦੀ ਜਿਹੜੀ ਲੜਾਈ ਹੈ ਓਏ ਉਸ ਮਤਲਬ ਇੱਕ ਸਨਾਤਨ ਅਲੱਗ ਖੜਾ ਹੈ ਤੇ ਬਾਕੀ ਸਾਰੇ ਧਰਮਾਂ ਦੇ ਨਾਲ ਮਤਲਬ ਸਾਨੂੰ ਟਾਰਗੇਟ ਕਰਕੇ ਕੀਤਾ ਜਾਂਦਾ ਸਾਡੇ ਦੇਵੀ ਦੇਵਤਾਵਾਂ ਦੇ ਬਾਰੇ ਅਪਸ਼ਬਦ ਗਲਤ ਗਲਤੇ ਸ਼ਬਦਾਂ ਦੀ ਜਿਹੜੀ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਪਾਈ ਜਾਂਦੀ ਹੈ ਉਹਨੂੰ ਲੈ ਕੇ ਅਸੀਂ ਜਦੋਂ ਪ੍ਰਸ਼ਾਸਨ ਕੋਲ ਵੀ ਜਾਂਦੇ ਆ ਤੇ ਉਹਦੇ ਉੱਤੇ ਕੋਈ ਕਾਰਵਾਈ ਦੇ ਨਾਮ ਤੇ ਸਿਰਫ ਲੌਲੀਪਾਪ ਦੇ ਕੇ ਸਾਨੂੰ ਵਾਪਸ ਦਿੱਤਾ ਜਾਂਦਾ ਕੁਝ ਮੁੱਦੇ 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 ਬਣਾਦੇ ਯਾਰ ਬੋਲੇ ਪੇਪਰ ਮੰਗਾਓ ਪੇਪਰ ਨਹੀਂ ਮੁੱਦੇ ਜਿਹੜੇ ਅੱਜ ਅਸੀਂ ਮੀਟਿੰਗ ਦੇ ਉੱਤੇ ਗਠਨ ਕੀਤੇ ਸੀ ਉਹਦੇ ਚ ਇੱਕ ਸੀਗਾ ਇੱਕ ਤਾਂ ਸੰਦੀਪ ਗੋਰਾ <th>ਪਰ ਜੀ ਦੀ ਜਿਹੜੀ ਜਾਂਚ ਹੈ ਉਹ ਇੱਕ ਨੈਸ਼ਨਲ ਏਜੰਸੀ ਐਨਆਈਏ ਤੋਂ ਜਾਂ ਸੀਬੀਆਈ ਤੋਂ ਕਰਾਈ ਜਾਵੇ ਉਹਦੇ ਲਈ ਇੱਕ ਮੰਗ ਪੱਤਰ ਸਰਕਾਰ ਨੂੰ ਦਿੱਤਾ ਜਾਊਗਾ ਗਵਰਨਰ ਸਾਹਿਬ ਨੂੰ ਔਰ ਉਸ ਤੋਂ ਬਾਅਦ ਇੰਦੁਆਦੀ ਗੱਲ ਰੱਖਣ ਲਈ ਸਾਡੀ ਗੱਲ ਰੱਖਣ ਲਈ ਸਾਡੇ ਕੋ ਕੋਈ ਪਲੇਟਫਾਰਮ ਹੀ ਐ ਨਹੀਂ Hindu Board ਦਾ Hindu Board ਦਾ ਗਠਨ ਕੀਤਾ ਜਾਵੇ ਜਿਹਦੇ ਸਾਡੇ Hindu ਸਮਾਜ ਦੇ ਜਿਹੜੇ ਮੋਰੀ ਨੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਨੂੰ ਪਾਇਆ ਜਾਵੇ ਤਾਂ ਕਿ ਅਸੀਂ ਸਾਡੇ ਸਮਾਜ ਦੀ ਗੱਲ ਸੁਣਨ ਲਈ ਇੱਕ ਪੈਰਟੀਕੂਲਰ ਸਰਕਾਰ ਕੋਲ ਵੀ ਆਧਾਰਾ ਹੋਵੇ ਵੀ ਸਾਡੀ ਗੱਲ Hindu ਸਰਕਾਰ ਤੱਕ ਪਹੁੰਚੇ ਪੰਜਾਬੀ Hindu ਦੀ ਗੱਲ ਤੀਜਾ ਉਹਦੇ ਵਿੱਚ ਸੀਗਾ ਵੀ Hinduਆ ਦੀ ਸੁਰੱਖਿਆ ਨੂੰ ਜਿਹੜਾ ਉਹ ਯਕੀਨੀ ਬਣਾਈ ਜਾਵੇ ਅਸੀਂ ਇਹ ਨਹੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਹਰ ਬੰਦੇ ਨੂੰ ਗਨ ਮੰਨਦੇ ਹੋ ਨਾ ਗਨ ਮੰਨਦੀ ਰਾਜਨੀਤੀ ਚ ਅਸੀਂ ਆਨੇ ਆ ਲੇਕਿਨ ਜਿਹੜੇ ਅਸੀਂ ਹਿੰਦੂ ਲੀਡਰ ਕੰਮ ਕਰ ਰਹੇ ਆਪਣੇ ਧਰਮ ਦੀ ਸਮਾਹ ਲਈ ਉਹਨਾਂ ਤੇ ਹਮਲੇ ਹੋ ਰਹੇ ਨੇ ਅਸੀਂ ਮਾਨਯੋਗ ਸ਼ਿਵੀ ਸਾਹਿਬ ਨੂੰ ਪਿੱਤੇ ਦੀ ਨਹੀਂ ਅਸੀਂ ਮੰਗ ਪੱਤਰੇ ਕਿਹਾ ਸੀਗਾ ਵੀ ਉਹਨਾਂ ਦੀ ਸੁਰੱਖਿਆ ਚ ਕਿੰਨੀ ਜ਼ਰੂਰੀ ਨਹੀਂ ਗਨਮੈਨ ਨਾਲ ਹੀ ਹੈ ਵੀ ਅਸੀਂ ਤੁਸੀਂ ਉਹਨਾਂ ਨੂੰ ਜੇ ਸਮਝਦੇ ਹੋ ਪੋਸੀਬਲ ਤੇ ਉਹਨਾਂ ਨੂੰ ਸਾਨੂੰ ਆਪਣੇ ਅਸਲੇ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ ਹਥਿਆਰ ਦੇ ਲਾਇਸੈਂਸ ਬਣਾ ਕੇ ਦਿੱਤੇ ਜਾਣ ਸੋ ਉਸ ਤੋਂ ਬਾਅਦ ਜਿਹੜਾ ਸਾਡਾ ਮਤਾ ਸੀਗਾ ਵੀ ਸੋਸ਼ਲ ਮੀਡੀਆ ਤੇ ਜਿਹੜਾ ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕਾ ਸੋਸ਼ਲ ਮੀਡੀਆ ਤੇ ਜਿਹੜਾ ਸਾਡਾ ਦੁਸ਼ਪ੍ਰਚਾਰ ਕਰਦੇ ਆ ਲੋਗ ਉਹਨਾਂ ਦੇ ਉੱਤੇ ਬੜੀ ਢਿੱਲੀ ਕਾਰਵਾਈ ਪ੍ਰਸ਼ਾਸ ਉਹਦੇ ਤੇ ਕਵਿਕ ਕਾਰਵਾਈ ਐਸੀ ਐਸੀ ਗਿਆਪਨ ਨਾ ਗਈ ਉਹਨਾਂ ਤੇ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਵੇ ਖਾਲੀ ਪਰਚਾ ਨਾ ਦਰਜ ਕੀਤਾ ਜਾਵੇ ਉਹਨਾਂ ਦੇ ਉੱਤੇ ਫੜ ਕੇ ਸਜ਼ਾ ਵੀ ਦਿੱਤੀ ਜਾਵੇ ਤੀਸਰਾ ਜਿਵੇਂ 6 ਮਹੀਨੇ ਜੇ ਆਪਾਂ ਪਾਰਟਿਕੂਲਰ ਮੈਂ ਗੱਲ ਕਰ ਰਿਹਾ ਮੈਂ ਕਿਸੇ ਸਮਾਜ ਨੂੰ ਟਾਰਗੇਟ ਨਹੀਂ ਕਰ ਰਿਹਾ ਜਿਵੇਂ ਸ਼੍ਰੀ ਸਾਹਿਬ ਨੂੰ ਮਾਨਤਾ ਦਿੱਤੀ ਗਈ ਹੈ ਠੀਕ ਹੈ ਨਾ ਸਾਡੇ ਹਿੰਦੂ ਧਰਮ ਦੇ ਵਿੱਚ ਮਾਨਤਾ ਨਹੀਂ ਹੈ ਰਿਵਾਜ ਬਹੁਤ ਪੁਰਾਣੇ ਨੇ ਲੇਕਿਨ ਇਹ ਆ ਵੀ ਅੱਗੇ ਅੱਗੇ ਚੱਲਦੇ ਨਹੀਂ ਆਏ ਸੋ ਅਸੀਂ ਜਿਹੜਾ ਭੋਲੇ ਨਾਜੀ ਦਾ ਤਰਸ਼ੂਲ ਹੈ ਜਿਵੇਂ ਤਰਸ਼ੂਲ ਤੁਸੀਂ ਦੇਖੋਗੇ ਮੈਂ ਧਾਰਨ ਕੀਤਾ ਹੋਇਆ ਆ ਸਾਡੀ ਅਸੀਂ ਇਹ ਮੰਲਨ ਮੰਗ ਸਰਕਾਰ ਅੱਗੇ ਰੱਖਣੀ ਵੀ ਸਾਡਾ ਜਿਹੜਾ ਚਿੰਨ ਹੈ ਧਾਰਮਿਕ ਚਿੰਨ ਨੂੰ ਤਰਸ਼ੂਲ ਨੂੰ ਮਾਨਤਾ ਦਿੱਤੀ ਜਾਵੇ ਜਿਵੇਂ ਸਿੱਖ ਸਮਾਜੀ ਲੋਕ ਸ਼੍ਰੀ ਸਾਹਿਬ ਪਾ ਕੇ ਘੁੰਮਦੇ ਨੇ ਅਸੀਂ ਸਰੇਆ ਵਿੱਚ ਤਰਸ਼ੂਲ ਜਿਹੜਾ ਧਾਰਨ ਕਰਕੇ ਘੁੰਮ ਸਕੀਏ ਇੱਕ ਸਾਡੀ ਮੰਗ ਜਿਹੜੀ ਸਰਕਾਰ ਨੂੰ ਅਸੀਂ ਇਹ ਦਿਨ ਜਾ ਰਹੇ ਹਾਂ ਤੇ ਦੂਜੀ ਗੱਲ ਜੇ ਸਾਨੂੰ ਸਰਕਾਰ ਇਹ ਮੰਗ ਨਹੀਂ ਰੱਖਦੀ ਵੀ Hindu ਆਪਣੀ ਸੁਰੱਖਿਆ ਲਈ ਯਾ ਆਪਣੇ ਧਾਰਮਿਕ चिन्ह ਨੂੰ ਕੈਰੀ ਨਹੀਂ ਕਰ ਸਕਦਾ ਤੇ ਜਿਹੜਾ ਧਾਰਮਿਕ ਚਿੰਨਾ ਦੇ ਨਾਮ ਦੇ ਉੱਤੇ ਧਰਮ ਦੇ ਨਾਮ ਦੇ ਉੱਤੇ ਜਿਹੜੇ ਦੂਜੇ ਮਤਲਬ ਧਰਮ ਦੇ ਲੋਕ ਜਿਹੜੀ ਸਰੇ ਆਮ ਹਥਿਆਰਾਂ ਦੀ ਨਮਾਇਸ਼ ਕਰ ਰਹੇ ਨੇ ਉਹ ਨਮਾਇਸ਼ ਬੰਦ ਕਰਾਉਣ ਲਈ ਵੀ ਅਸੀਂ ਸਰਕਾਰ ਨੂੰ ਜਿਹੜਾ ਆਪਣਾ ਮੰਗ ਪੱਤਰ ਉਹ ਦੇਵਾਂਗੇ ਤੇ ਪੰਜਾਬ ਦੇ ਮੰਦਰ ਲਈ ਜਿਵੇਂ ਪੀਤੇ ਦੀ ਨਹੀਂ ਤੁਸੀਂ ਸਾਰੀ ਜਾਣਦੇ ਹੋਗੇ ਸ਼ੰਗਲਾਲੇ ਸ਼ਵਾਲੇ ਮੰਦਰ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਪਟਿਆਲੇ ਕਾਲੀ ਮਾਤਾ ਮੰਦਰ ਤੇ ਵੀ ਹੋਇਆ ਸੋ ਮੰਦਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ ਔਰ ਜਿਹੜੀ ਪੰਜਾਬ ਦੀ ਅੱਜ ਵਿਭਿੰਨ-ਵਿਭਿੰਨ ਸੰਗਠਨਾ ਦੇ ਜਿਹੜੇ ਮੋਦਵਾਰ ਲੀਡਰ ਨੇ ਉਹ ਇਕੱਠੇ ਹੋਏ ਨੇ ਤੋਂ ਉਹਨਾਂ ਦੀ ਸਰਬਸਹਿਮਤੀ ਦੇ ਨਾਲ ਪੰਜਾਬ ਲੈਵਲ ਦੇ ਉੱਤੇ ਇੱਕ ਕੋਰ ਕਮੇਟੀ ਦਾ ਗਠਨ ਕੀਤਾ ਜਾ ਰਿਹਾ ਜਿਦੇ ਚ ਪੰਜਾਬ ਦੇ ਕੋਈ ਵੀ ਹਿੰਦੂਆ ਦੇ ਮੁੱਦੇ ਨੂੰ ਇਹ ਨਹੀਂ ਹੋਈ ਅਲੱਗ-ਅਲੱਗ ਢਫਲੀ ਵੱਜ ਰਹੀ ਹੈ ਵੀ ਕਿਸੇ ਹਿੰਦੂ ਨਾਲ ਹੋਈ ਹੋ ਕਹਿੰਦਾ ਮੇਰਾ ਸੰਗਠਨ ਫਲਾਣਾ ਹੈ ਮੇਰਾ ਕੰਮ ਨਹੀਂ ਹੈਗਾ ਕੋਈ ਵੀ ਹਿੰਦੂ ਨਾਲ ਜਾਂ ਹਿੰਦੂ ਸੰਗਠਨ ਵਾਲੇ ਬੰਦਿਆਂ ਨਾਲ ਕੋਈ ਕੰਮ ਹੋਊਗਾ ਉਹਦੇ ਦੇ ਕੋਈ ਹੋਰ ਕਮੇਟੀ ਇੱਕ ਜੋ ਟੋਕੇ ਕੰਮ ਕਰੇਗੀ ਇਹ ਅੱਜ ਦੇ ਜਿਹੜਾ ਸਾਡੇ ਮੀਟਿੰਗ ਦਾ ਮੁੱਦਾ ਸੀਗਾ ਤੇ ਉਸ ਤੋਂ ਇਲਾਵਾ ਅਸੀਂ ਪ੍ਰਸ਼ਾਸਨ ਨੂੰ ਅਪੀਲ ਵੀ ਕਰਨਾ ਚਾਹੁੰਦੇ ਆ ਵੀ ਹਿੰਦੂਆਂ ਦੀ ਜਿਹੜੀ ਸਹਿਨਸ਼ੀਲਤਾ ਉਹਨੂੰ ਨਾ ਪਰਖਿਆ ਜਾਵੇ ਸੰਦੀਪ ਗੋਰੇ ਥਾਪਨ ਨੂੰ ਲੱਗੀ ਨਹੀਂ ਥਾਪਨ ਨੂੰ ਜੀ ਤੀਜਾ ਬੰਦਾ ਨਾਲੇ ਅ ਨਹੀਂ ਫੜਿਆ ਗਿਆ ਉਹ ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਅਪੀਲ ਕੀਤੇ ਅੱਜ ਵੀ ਮਤੇ 'ਚ ਅਸੀਂ ਪਾਇਆ ਔਰ ਦੂਜੀ ਗੱਲ ਸਾਰੇ ਹਿੰਦੂ ਸੰਗਠਨਾਂ ਨੇ ਅੱਜ ਇਕੱਠੇ ਹੋਏ ਨੇ ਪੰਜਾਬ ਦੇ ਉਹਦੇ ਵਿੱਚ ਅਸੀਂ ਸਰਬਸਹਿਮਤੀ ਨਾਲ ਜਿਹੜਾ ਮਤਾ ਪਾਸ ਕੀਤਾ ਹੈ ਉਹਦੇ ਵਿੱਚ ਅਸੀਂ ਹਿੰਦੂਆਂ ਨੂੰ ਜਗਾਨ ਲਈ ਹਿੰਦੂ ਸਾਡੀ ਜਿਹੜੇ ਹਿੰਦੂ ਸਮਾਜ ਹੈ ਹਿੰਦੂ ਨੇਤਾ ਨੇ ਜਾਂ ਕੋਈ ਵੀ ਹੈ ਹਿੰਦੂ ਕਮਿਊਨਿਟੀ ਨੂੰ ਜਗਾਨ ਲਈ ਅੰਮ੍ਰਿਤਸਰ ਤੋਂ ਅਗਲੇ ਹਫ਼ਤੇ ਤੋਂ ਪਹਿਲੀ ਜਾਗੋ ਜਿਹੜੀ ਹੈ ਹਿੰਦੂਆਂ ਨੂੰ ਜਗਾਨ ਲਈ ਜਾਗੋ ਵਿਵਿਨਿਨ ਸ਼ਹਿਰਾਂ 'ਚ ਕੱਢੀ ਜਾਏਗੀ ਉਦੀ ਪਹਿਲੀ ਕੜੀ ਦੇ ਵਿੱਚ ਪਹਿਲੀ ਜਾਗੋ ਜਿਹੜੀ ਹੈ ਅਗਲੇ ਹਫਤੇ ਅੰਮ੍ਰਿਤਸਰ ਤੋਂ ਅਸੀਂ ਸ਼ੁਰੂ ਕਰਾਂਗੇ ਉਸ ਤੋਂ ਬਾਅਦ ਹਰ ਹਫਤੇ ਲੜੀ ਵਾਰ ਲੜੀ ਹਰ ਸ਼ਹਿਰ ਦੇ ਵਿੱਚ ਜਿਹੜੀ ਜਾਗੋ ਹੈ ਹਿੰਦੂਆਂ ਨੂੰ ਜਗਾ ਲਈ ਉਹ ਕੱਢੀ ਜਾਊਗੀ ਇਹ ਜਿਹੜਾ ਅੱਜ ਦਾ ਮੀਟਿੰਗ ਦਾ ਟੀਚਰ ਮਤਲਬ ਸਾਡਾ ਉਹ ਸੀਗਾ ਉਹ ਤੁਹਾਨੂੰ ਕਰਦਾ ਹੋਰ ਵੀ ਸਵਾਲ ਹੈ ਤਾਂ ਦੇਖੋ ਜਾਗੋ بڑا ਵਿਸ਼ਾ ਬਣਿਆ ਹੋਇਆ ਸੋਸ਼ਲ ਮੀਡੀਆ ਤੇ ਇਹ ਕੀ ਹੈਗਾ ਕਿਉਂਕਿ ਪੰਜਾਬੀ ਜਾਗੋ ਸਾਨੂੰ ਨਹੀਂ ਪਤਾ ਜੀ ਸੋਸ਼ਲ ਮੀਡੀਆ ਦਾ ਕੀ ਬਣਿਆ ਅਸੀਂ ਤਾਂ ਆਪਣੇ ਮਤਾਂ ਪਾਸ ਕੀਤਾ ਹੈ ਅਸੀਂ ਆਪਣੇ Hindu ਸਮਾਜ ਨੂੰ ਜਗਾਨ ਲਈ ਜਾਗੋ ਸ਼ੁਰੂ ਕਰ ਰਹੇ ਹਾਂ ਉਹ ਕਹਿੰਦੇ ਸਿੱਖਾਂ ਨੂੰ ਨੁਕਸਾਨ ਵਾਸਤੇ ਵੀ Shiv ਸਰ ਨਾਲ ਦੇਖੋ ਜੀ ਜਦੋਂ ਜਦੋਂ ਦਾ ਕੋਈ ਹੋਰ ਗੱਲ ਕਹਿੰਦਾ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ ਸਿੱਖ Hindu ਮੁਸਲਮਾਨ ਠੀਕ ਹੈ ਨਾ ਉਦੋਂ ਤਾਂ ਤੁਹਾਨੂੰ ਲੱਗਦਾ ਹੀ ਨਹੀਂ ਕਿਸੇ ਨੂੰ ਨਾ ਪ੍ਰਸ਼ਾਸਨ ਨੂੰ ਨਾ ਸਮਾਜ ਨੂੰ ਅਸੀਂ ਕੋਈ ਗੱਲ ਕਹਿ ਦੀ ਅਸੀਂ ਸਿੱਖਾ ਨੁਸਕਾ ਉਖਸਾ ਰਹੇ ਹਾਂ ਕਿੱਦਾਂ ਉਖਸਾ ਰਹੇ ਹਾਂ ਦੱਸੋ ਕਿਤੇ ਨਾਮ ਲਿਤਾ ਸਿੱਖ ਮੈਂ ਨਹੀਂ ਚਲੋ ਲੱਗਦਾ ਕਿੱਦਾਂ ਲੈ ਰਿਆ ਲੱਗਦਾ ਕਿ ਭਾਈਚਾਰਕ ਕਿਸਾਨ ਜਿਹਾ ਬਣਾ ਕੇ ਲੈ ਭਾਈਚਾਰਕ ਦੇ ਸਾਰੇ ਮੇਰੇ ਮੋਢੇ ਬੜੇ ਕਮਜ਼ੋਰ ਨੇ ਭਾਈ ਜੀ ਸਾਰਾ ਬੋਝ ਮੇਰੇ ਤੇ ਨਾ ਪਾਓ ਭਾਈਚਾਰਕ ਸਾਂਝ ਉਦੋਂ ਨਹੀਂ ਵੀਦੀ ਤਾੜੀ ਨੇ ਐਦਾਂ ਵਜੂਗੀ ਐਦਾਂ ਨਹੀਂ ਵਜਣੀ ਮਤਲਬ ਹਾਰੇ ਵਾਰੀ ਭਾਈਚਾਰਕ ਸਾਂਝ ਦਾ ਬੋਝ ਸਾਡੇ ਕੰਦੇ ਆ ਦੀ ਪਾਦੋਗੇ ਵੀ ਤੁਹਾਡਾ ਦਾ ਮਤਲਬ ਸਮਾਜ ਪ੍ਰਸ਼ਾਸਨ ਸਾਡੇ ਨਾਲ ਕੀ ਕਰ ਰਿਹਾ ਸਾਨੂੰ ਥੱ ਤੋ ਕਣ ਸਾਨੂੰ ਵੀ ਤਕਲੀਫ ਹੁੰਦੀ ਸਾਡਾ ਬੰਦਾ ਉਹ ਮਾਰ ਕੇ ਚਲੇ ਗਿਆ ਆਪਣੇ ਵੱਲੋਂ ਅੱਜ ਸੰਕੀਮ ਹੋ ਰਹਾ تھا ਪਰ ਬਚ ਗਿਆ ਲੇਕਿਨ ਸਹੀ ਮੰਨਿਆ ਜੀ ਸੋਚੋ ਉਹ ਬਚ ਗਿਆ I ਤੋਂ ਡੀ ਐਮ ਸੀ ਬੈਠਾ ਹੈ ਉਹ ਦਰਦ ਨਹੀਂ ਹੁੰਦੀ ਹੋਗੀ ਉਹਨੂੰ ਗੋਲੀ ਦੇ ਦਿਆਂਗਾ ਡਾਕਟਰ ਮਿੰਟ ਬਾਅਦ ਇੰਜੈਕਸ਼ਨ ਲਾ ਦਊਗਾ ਜਦੋਂ ਘਰ ਜਾਊਗਾ ਹੋਊਗਾ ਪਤਾ ਲੱਗੂਗਾ ਨਸ ਕਿੱਥੋਂ ਕਿੱਥੋਂ ਕੱਟੀ ਗਈ ਹੈ ਨਸ ਕਿੱਥੋਂ ਕਿੱਥੋਂ ਕੱਟੀ ਹੈ ਕਿੱਥੋਂ ਫੱਟੀ ਹੈ ਸੋ ਇਹ ਗੱਲਾਂ ਨਾ ਕਰਿਆ ਕਰੋ ਤੁਹਾਨੂੰ ਵੀ ਬੇਨਤੀ ਹੈ ਵੀ ਉਸਾਰੇ ਕੀ ਅਸੀਂ ਉਕਸਾਇਆ ਅਸੀਂ ਆਪਣੀ ਗੱਲ ਕਰਨ ਆਏ ਹਾਂ ਅਸੀਂ ਆਪਣੇ ਪਰਿਵਾਰਾਂ ਦੀ ਸੇਫਟੀ ਦੀ ਗੱਲ ਕਰ ਰਹੇ ਹਾਂ ਅਸੀਂ ਆਪਣੇ ਪਰਿਵਾਰ ਦੀ ਆਪਣੀ ਧਰਮ ਦੀ ਗੱਲ ਕਰਦੇ ਆ ਠੀਕ ਹੈ ਨਾ ਸੋ ਮੈਂ ਆਪਣੇ Hindu ਸਮਾਜ ਦੇ ਬੰਦਿਆਂ ਨੂੰ ਵੀ ਇੱਕ ਤੁਹਾਡੇ ਲਈ ਮੈਸੇਜ ਦੇਣਾ ਚਾਹੁੰਦਾ ਤੁਸੀਂ ਅਸੀਂ ਕੋਈ ਪੇਡ ਬੰਦੇ ਨਹੀਂ ਆ ਕਿਸੇ ਦੇ ਸਾਨੂੰ ਕੋਈ ਫੰਡ ਦੇ ਨਹੀਂ ਦੇ ਰਿਹਾ ਅਸੀਂ ਆਪਣੇ ਬਿਜ਼ਨਸ ਆਪਣੇ ਪਰਿਵਾਰ ਨੂੰ ਦਾਅ ਤੇ ਲਾ ਕੇ ਅਸੀਂ ਆਪਣੇ ਧਰਮ ਦੀ ਗੱਲ ਕਰਦੇ ਆ ਤੁਹਾਡੇ ਕੋ ਗਾਲ੍ਹਾਂ ਵੀ ਖਾ ਰਹੇ ਆ ਆਪਣੇ ਆਪਣੇ ਪਰਿਵਾਰ ਦਾ ਨੁਕਸਾਨ ਵੀ ਕਰਾ ਰਹੇ ਆ ਅ ਸੰਦੀਪ ਗੋਰਾ ਸਾਫਰ ਦੇ ਪਰਿਵਾਰ ਹੀ ਸਫਰ ਹੋ ਰਿਹਾ ਨਾ ਅਸੀਂ ਸਫਰ ਹੋ ਰਹੇ ਆ ਬਾਕੀ ਸਮਾਜ ਨੂੰ ਕੀ ਹੋ ਗਿਆ ਗੋਰੇ ਦਾਪਾ ਨੇ ਕਿਦਾਂ ਠੱਗੀ ਮਾਰ ਲਈ ਕਿਹਨੂੰ ਮਾਰਤਾ ਕਿਹਨੂੰ ਗਲਤ ਕਹਿਦਾ ਤੁਸੀਂ ਅਕਸਰ ਲੋਕ ਸਾਨੂੰ ਕਹਿੰਦੇ ਧਰਮ ਦੇ ਪ੍ਰਤੀ ਗਲਤ ਕਿਹੜੇ ਇੱਕ Hindu ਲੀਡਰ ਦੀ ਇੱਕ Hindu ਲੀਡਰ ਦੀ ਕਿਸੇ ਧਰਮ ਦੇ ਪ੍ਰਤੀ ਮੈਨੂੰ ਵੀਡੀਓ ਲੈ ਆ ਕੇ ਦਿਖਾ ਦਿਓ ਵੀ ਕਿਸੇ ਧਰਮ ਨੂੰ ਟਾਰਗੇਟ ਕੀਤਾ ਆਪਣੇ ਧਰਮ ਦੀ ਗੱਲ ਰੱਖਣਾ ਹਰੇਕ ਸ਼ਖਸ ਦਾ ਫਰਜ਼ ਹੈ Hindu Hindu ਧਰਮ ਦੀ ਗੱਲ ਕਰੇ ਮੁਸਲਮਾਨ ਇਸਲਾਮ ਦੀ ਗੱਲ ਕਰੇ ਪਰ ਜਦੋਂ ਆਪਾਂ ਦੂਸਰੇ ਧਰਮ ਤੇ ਕਿੰਤੂ ਪਰੰਤੂ ਕਰਦੇ ਆ ਉਹ ਕਿੰਨਾ ਮੈਨੂੰ ਘਰੂ ਸਾਹਿਬ ਇਹ ਦੱਸੋ ਮੈਂ 200 ਵੀਡੀਓ ਹੁੰ ਦਿਖਾ ਦੂੰਗਾ ਜਿਹੜੇ ਸਾਡੇ ਧਰਮ ਦੇ ਟਿੱਪਣੀਆਂ ਹੁੰਦੀਆਂ ਤੁਸੀਂ ਕੰਜਗਾ ਕਿਉਂ ਉੜਾਨੇ ਹੋ ਜੀ ਤੁਸੀਂ ਕਰਵਾ ਚੋਦੀ ਜਨਾਨੀਆਂ ਵਰਤ ਕੇ ਰੱਖਦੀਆਂ ਅਸੀਂ ਤਾਂ ਨਹੀਂ ਕਿਹਾ ਸਾਨੂੰ ਇੱਕ ਮਿੰਟ ਸਾਨੂੰ ਇਹ ਗਿਆ ਜਾਂਦਾ ਸ਼ਿਵਲਿੰਗ ਉੱਤੇ ਦੁੱਧ ਕਿ ਇੱਕ ਮਿੰਟ ਦੋ ਚਾਰ ਬੰਦੇ ਇੱਕ ਮਿੰਟ ਬਾਜੀ ਸਾਨੂੰ ਇਹ ਗਿਆ ਜਾਂਦਾ ਇੱਕ ਮਿੰਟ ਜੇ ਦੋ ਚਾਰ ਬੰਦੇ ਸਾਨੂੰ ਇਹ ਗਿਆ ਜਾਂਦਾ ਇੱਕ ਮਿੰਟ ਬਾਨੂ ਸਭ ਤੋਂ ਕੀ ਵਾਣੇ ਇੱਕ ਮਿੰਟ ਸਾਨੂੰ ਗਿਆ ਜਾਂਦਾ ਸ਼ਿਵਲਿੰਗ ਤੇ ਦੁੱਧ ਕਿ ਜੜਾਣੇ ਹਾਂ ਅਸੀਂ ਤਾਂ ਕਦੀ ਨਹੀਂ ਕਿਹਾ ਦਰਬਾਰ ਸਾਹਿਬ ਸਾਰੇ ਜਦੋਂ ਬੀੜ ਸਾਹਿਬ ਆਉਂਦੀ ਉਦੋਂ ਦੁੱਧ ਕਿ ਡੋਲਿਆ ਜਾਂਦਾ ਉਹੀ ਕਹਿ ਰਹੇ ਗੱਲ ਇਹ ਵੀ ਸਾਡੀ ਗੱਲ ਕਿਉਂ ਫੜਦੇ ਹੋ ਜਿਹੜੇ ਬੰਦੇ ਥਾਪੜ ਦੇ ਹਮਲਾ ਕਰਨ ਤੋਂ ਬਾਅਦ ਅ ਪਰਮਜੀਤ ਸਿੰਘ ਲਗਾਲੀ ਵਰਕੇ ਖੋਤੇ ਜ਼ਿੰਮੇਵਾਰੀ ਲੈ ਰਹੇ ਆ ਫਿਰ ਕਹ ਰਹੇ ਮੈਂ ਪੈਸੇ ਲਾਉਂਗਾ ਮਤਲਬ ਇਹ ਤਾਂ ਸੁਪਾਰੀ ਕਿਲਿੰਗ ਹੋ ਗਈ ਭਾਈ ਸੂਰੀ ਦੇ ਮਰਨ ਤੋਂ ਬਾਅਦ ਸੰਨੀ ਨੂੰ ਕਰੋੜਾਂ ਲੱਖਰਾਂ ਵਿੱਚ ਦੇਤੇ ਮਤਲਬ ਇਹ ਤਾਂ ਸੁਪਾਰੀ ਕਿਲਿੰਗ ਹੈ ਨਾ ਇਹ ਮਰਨ ਤੋਂ ਪਹਿਲਾਂ ਨਹੀਂ ਸੁਪਾਰੀ ਦੇ ਮਰਨ ਤੋਂ ਬਾਅਦ ਦਿੰਦੇ ਆ ਇੱਕ ਸਾਰੇ ਬੰਦਿਆਂ ਨੂੰ ਤੂੰ ਇਹ ਬੰਦੇ ਮਾਰੋ ਇਹਨੂੰ ਅਸੀਂ ਤੁਹਾਨੂੰ ਪੈਸੇ ਦੇਵਾਂਗੇ ਸ਼ਰੇ ਆਮ ਕਹਿੰਦੇ ਸ਼ਰੇ ਆਮ ਕਹਿੰਦੇ ਕਿ ਮਾਰੂ ਲਾ ਨਾ ਟਿਸ